ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Parm boutique ਦੇ ਵਿੱਚ। ਹਾਂਜੀ, ਅਸੀਂ ਅੱਜ ਵੀਡੀਓ ਪਾਉਣ 'ਚ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ ਜੀ, ਤੇ ਲੇਟ ਇਸ ਕਰਕੇ ਹੋ ਗਏ ਕਿਉਂਕਿ ਤਿਉਹਾਰਾਂ ਦਾ ਟਾਈਮ ਚੱਲਦਾ ਪਿਆ ਹੈਗਾ ਤੇ ਕੰਮ ਦਾ ਜ਼ੋਰ ਹੈ ਜੀ, ਇਸ ਕਰਕੇ ਜੀ। ਤੇ ਅੱਜ ਮੈਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਾਂਗੀ ਤੇ ਬਾਹਾਂ ਦੀ ਕਾਟ ਕਿੱਦਾਂ ਪੈਂਦੀ ਹੈ ਤੇ ਕਟਿੰਗ ਕਿੱਦਾਂ ਹੁੰਦੀ ਹੈਗੀ। ਤੇ ਪਲੀਜ਼ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਤੁਸੀਂ ਲਾਈਕ ਤੇ ਸ਼ੇਅਰ ਕਰੋਗੇ ਤਾਂ ਕਰਕੇ ਮੈਨੂੰ ਅੱਗੇ ਵੀ ਵੀਡੀਓ ਪਾਉਣ ਦਾ ਹੌਸਲਾ ਮਿਲੂਗਾ। ਚਲੋ ਜ਼ਿਆਦਾ ਟਾਈਮ ਖਰਾਬ ਨਾ ਕਰਦਿਆਂ ਹੋਏ ਆਪਾਂ ਬਾਂਹ ਦੀ ਕਟਿੰਗ ਦਿਖਾਉਂਦੇ ਹਾਂ ਤੁਹਾਨੂੰ। ਜਿਵੇਂ ਕਿ ਆਪਾਂ ਕੱਲ੍ਹ ਦੀ ਵੀਡੀਓ ਵਿੱਚ ਤੁਹਾਨੂੰ ਕਮੀਜ਼ ਦੀ ਕਟਿੰਗ ਦਿਖਾਈ ਸੀ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਬਾਂਹ ਦੀ ਕਟਿੰਗ ਦਿਖਾਵਾਂਗੀ। ਜਿਵੇਂ ਕਿ ਇਹਨਾਂ ਦੀ ਬਾਂਹ ਹੈਗੀ ਸੀ ਅਠਾਰਾਂ ਇੰਚ ਤਿਆਰ ਸੀਗੀ ਤੇ ਆਪਾਂ ਨੇ ਇਹਦੇ ਵਿੱਚ ਢਾਈ ਇੰਚ ਐਡ ਕਰ ਲਿੱਤਾ ਹੈਗਾ ਤੇ ਇਹ ਹੈਗੀ ਸਾਢੇ ਵੀਹ। ਤੇ ਮੇਨ ਚੀਜ਼ ਇਹ ਆ ਵੀ ਤੁਸੀਂ ਨੇ ਜ਼ਿਆਦਾਤਰ ਕਾਟ ਤੇ ਧਿਆਨ ਦੇਣਾ ਵੀ ਕਾਟ ਕਿੱਦਾਂ ਪਾਈ ਆ। ਤੇ ਇਹਨਾਂ ਦੀ ਹੈਗੀ ਸੀ ਜਿਵੇਂ ਫਿਟਿੰਗ ਹੈਗੀ ਸੀ ਇਹਨਾਂ ਦੀ ਉੱਨੀ ਇੰਚ ਫਿਟਿੰਗ ਸੀਗੀ ਤੇ ਫਿਟਿੰਗ ਦੇ ਹਿਸਾਬ ਨਾਲ ਹੀ ਆਪਾਂ ਕਾਟ ਪਾਉਣੀ ਹੁੰਦੀ ਹੈ ਇਹਦੇ ਬਾਂਹ ਦੇ ਵਿੱਚ। ਤੇ ਜਿਵੇਂ ਕਿ ਹੁਣ ਆਪਾਂ ਨੇ ਇੱਥੋਂ ਐਂਚੀ ਟੇਪ ਰੱਖ ਲਿੱਤਾ ਹੈਗਾ। ਜਿਵੇਂ ਇਹਨਾਂ ਦਾ ਮੋਢਾ ਇਹ ਥੋੜ੍ਹਾ ਜਿਹਾ ਖੁੱਲ੍ਹਾ ਪਾਉਂਦੇ ਹੈਗੇ, ਮੋਢਾ ਸੀਗਾ ਇਹਨਾਂ ਦਾ ਅੱਠ ਇੰਚ ਤੇ ਆਪਾਂ ਅੱਧਾ ਇੰਚ ਐਡ ਕਰਕੇ ਸਾਢੇ ਅੱਠ ਤੇ ਨਿਸ਼ਾਨ ਲਾ ਲੈਣਾ ਹੈ ਤੇ ਸਾਢੇ ਅੱਠ ਦਾ ਆਪਾਂ ਕਰ ਦੇਣਾ ਅੱਧ। ਜਿਹੜਾ ਆਪਾਂ ਸਾਢੇ ਅੱਠ ਦਾ ਨਿਸ਼ਾਨ ਲਾਇਆ, ਜਿਵੇਂ ਇਹਨਾਂ ਦੀ ਉੱਨੀ ਫਿਟਿੰਗ ਸੀਗੀ ਉਸ ਹਿਸਾਬ ਨਾਲ ਆਪਾਂ ਇੱਥੋਂ ਢਾਈ ਇੰਚ ਦਾ ਨਿਸ਼ਾਨ ਲਾਉਣਾ ਆ। ਢਾਈ ਇੰਚ ਦਾ ਨਿਸ਼ਾਨ ਜਿਹੜਾ ਆਪਾਂ ਅੱਧ ਕਰਿਆ ਉੱਥੋਂ ਆਪਾਂ ਨੇ ਕਾਟ ਪਾਉਣੀ ਸਟਾਰਟ ਕਰਨੀ ਇੱਦਾਂ ਕਰਕੇ, ਤੇ ਜਿਹੜੇ ਅੱਧ ਆ ਨਾ ਅੱਧ ਤੇ ਲਿਆ ਕੇ ਆਪਾਂ ਖਤਮ ਕਰ ਦੇਣੀ ਹੈ ਇਸ ਤਰ੍ਹਾਂ ਕਰਕੇ। ਤੇ ਫਿਰ ਆਪਾਂ ਰੱਖ ਲੈਣੀ ਆ ਮੂਹਰੀ। ਮੂਹਰੀ ਹੈਗੀ ਸੀ ਇਹਨਾਂ ਦੀ ਪੰਜ, ਆਪਾਂ ਡੇਢ ਇੰਚ ਤੇ ਇਹਦੇ ਵਿੱਚ ਐਡ ਕਰਕੇ ਆਪਾਂ ਕਟਿੰਗ ਕਰ ਦੇਣੀ ਹੈਗੀ ਸਾਢੇ ਛੇ ਤੇ। ਤੇ ਫਿਰ ਆਪਾਂ ਇੱਦਾਂ ਕਰਕੇ ਇਹਨੂੰ ਅਟੈਚ ਕਰ ਲੈਣਾ ਹੈ ਤੇ ਇਸ ਤਰ੍ਹਾਂ ਕਰਕੇ ਇਹਦੀ ਕਟਿੰਗ ਕਰ ਦੇਣੀ ਹੈ। ਜ਼ਿਆਦਾਤਰ ਮੇਨ ਚੀਜ਼ ਨਾ ਕਾਟ 'ਚ ਹੁੰਦੀ ਹੈ। ਜੇ ਆਪਣੀਆਂ ਕਾਟਾਂ ਪ੍ਰੋਪਰਲੀ ਤਰੀਕੇ ਨਾਲ ਪੈ ਰਹੀਆਂ ਨੇ ਤਾਂ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਤੇ ਇੱਦਾਂ ਕਰਕੇ ਇਹ ਇਹਦੀ ਕਟਿੰਗ ਹੋ ਗਈ ਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜਿਹੜੀਆਂ ਆਪਣੀਆਂ ਮੂਹਰਲੇ ਪੱਲੇ ਦੀਆਂ ਕਾਟਾਂ ਪੈਂਦੀਆਂ ਹੁੰਦੀਆਂ ਨੇ ਉਹ ਕਿੱਦਾਂ ਪਾਣੀਆਂ ਨੇਗੀਆਂ। ਇਸ ਤਰ੍ਹਾਂ ਕਰਕੇ ਤੁਸੀਂ ਮੂਹਰਲੇ ਪੱਲੇ ਦੀ ਕਾਟ ਪਾ ਲੈਣੀ ਹੈ।
ਇਸ ਤਰ੍ਹਾਂ ਕਰਕੇ ਜੇ ਤੁਸੀਂ ਕਾਟ ਪਾ ਲੈਂਗੇ ਤਾਂ ਬਹੁਤ ਹੀ ਸੌਖਾ ਤਰੀਕਾ ਇਹ ਵਾਲਾ ਕਾਟ ਪਾਉਣ ਦਾ। ਤੇ ਦੇਖੋ ਤੁਸੀਂ ਕਾਟ ਕਿੰਨੀ ਸੋਹਣੀ ਪੈ ਕੇ ਤਿਆਰ ਹੋਈ ਹੈ। ਆਹ ਦੇਖੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਅੱਗੇ ਅੱਗੇ ਮੈਂ ਤੁਹਾਨੂੰ ਹੋਰ ਵੀ ਵਧੀਆ ਤਰੀਕੇ ਨਾਲ ਹੋਰ ਵੀ ਚੀਜ਼ਾਂ ਸਿਖਾਵਾਂ। ਤੇ ਅੱਜ ਦੀ ਵੀਡੀਓ ਲਈ ਧੰਨਵਾਦ ਜੀ, ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।